ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਂ ਭੁੱਲ ਨਾ ਜਾਵਾਂ, ਜਿਹੜੇ ਜਿਹੜੇ ਨਗਰ ਚੋਂ ਆਏ ਜੇ ਆ ਤੁਸੀਂ, ਜਿੱਦਾਂ ਇੱਥੇ ਸਤਿਗੁਰਾਂ ਦਾ ਸੁੱਖ ਆਸਣ ਆ, ਮਹਾਰਾਜ ਦਾ ਪਲੰਘਾ ਸਾਹਿਬ, ਜਿੱਥੇ ਲਿਖਿਆ ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤੁਸੀਂ ਸੁੱਖ ਚਾਹੁੰਦੇ ਆ ਸੁੱਖ, ਤੇ ਸਾਡੇ ਪਿੰਡ ਮਹਾਂਪੁਰਸ਼ ਆਏ ਸਨ, ਜਿਨ੍ਹਾਂ ਨੇ ਦਾਸ ਨੂੰ ਜਿੱਥੋਂ ਉਹਨਾਂ ਦੀ ਸੰਗਤ ਮਿਲੀ ਤੇ ਸਤਿਗੁਰਾਂ ਦਾ ਸਤਿਕਾਰ ਕਰਨਾ ਸ਼ੁਰੂ ਕੀਤਾ। ਉਹ ਭੇਟਾ ਨਹੀਂ ਲੈਂਦੇ ਹੁੰਦੇ ਕਥਾ ਦੀ। ਦੋ ਟਾਈਮ ਹੁਕਮਨਾਮੇ ਦੀ ਸਵੇਰੇ ਕਥਾ ਕਰਨੀ, ਸ਼ਾਮਾਂ ਨੂੰ ਇਤਿਹਾਸ ਦੀ ਕਥਾ ਕਰਨੀ, ਨਾਮ ਆਪ ਜਪਾਉਣਾ। ਉਹ ਕਹਿੰਦੇ ਜਿਹੜਾ ਸੁੱਖ ਆਸਣ ਮਹਾਰਾਜ ਦਾ ਬਣਾ ਦਿੰਦਾ ਵਾ ਸੁੰਦਰ ਵਧੀਆ, ਤੇ ਸਤਿਗੁਰ ਜੀ ਉਹਨਾਂ ਨੂੰ ਸੁੱਖ ਆਸਣ ਸੋਹਣਾ ਘਰ ਦੇ ਦਿੰਦੇ। ਗੱਜ ਕੇ ਕਹਿ ਦਿਓ ਸਤਿਨਾਮ। ਸੁੱਖ ਆਸਣ, ਜੇ ਤੁਸੀਂ ਸਤਿਗੁਰਾਂ ਵਾਸਤੇ ਸੁੱਖ ਆਸਣ ਪਲੰਘਾ ਸਾਹਿਬ ਸੁੰਦਰ ਬਣਾਇਆ ਵਾ, ਤੇ ਤੁਹਾਨੂੰ ਵੀ ਸਤਿਗੁਰ ਵਧੀਆ ਸੁੱਖ ਆਸਣ ਵਾਲਾ ਘਰ ਦੇਣਗੇ, ਸੁੱਖ ਵਾਲਾ ਦੇਣਗੇ, ਸੁੱਖ ਵਾਲਾ ਮਹਾਰਾਜ ਨੇ ਕਿਹਾ ਨਾਲ। ਮੈਂ ਚੌਰ ਸਾਹਿਬ ਵੇਖਿਆ, ਦਾਸ ਦੀ ਇੱਛਾ ਇਹੋ ਸੀ, ਚਲੋ ਹੁਣ ਵੀ ਬਕਸੇ ਤਿਆਰ ਕਰਕੇ ਕੱਲਾ ਕੱਲਾ ਚੌਰ ਸਾਹਿਬ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਦਰਸ਼ਨ ਦੀਦਾਰੇ ਕਰੀਦੇ ਨੇ। ਅਸੀਂ ਆਪਣੇ ਬੈੱਡ ਦੇ ਉੱਤੇ ਕੋਈ ਹੋਰ ਚੀਜ਼ ਨਹੀਂ ਰੱਖਦੇ, ਪਰ ਸਤਿਗੁਰਾਂ ਦੇ ਕੋਲ ਨਾਲ ਹੀ ਚੌਰ ਸਾਹਿਬ, ਨਾਲ ਹੀ ਮਹਾਰਾਜ ਦੇ ਰੁਮਾਲੇ ਸਾਹਿਬ ਤਿਆਰ ਕਰਕੇ ਰੱਖੇ, ਗੁਰੂ ਘਰਾਂ 'ਚ ਦਈਦੇ ਨੇ। ਪਰ ਜਿਹੜੀ ਏਡੀ ਸੁੰਦਰ ਅਲਮਾਰੀ ਤਿਆਰ ਕੀਤੀ ਹੈ, ਤੁਸੀਂ ਇੱਥੇ ਬਹੁਤ ਬਾਬੇ ਆਉਂਦੇ ਹੋਣਗੇ, ਕਾਰ ਸੇਵਾ ਵਾਲੇ, ਸਤਿਕਾਰਯੋਗ ਸਾਰੇ, ਬੜੀ ਸੇਵਾ ਕਰਾਉਂਦੇ ਨੇ, ਇਮਾਰਤਾਂ ਬਣਾਉਂਦੇ ਨੇ, ਪਰ ਇੱਕ ਸਮਾਂ ਉਹਨਾਂ ਨੂੰ ਕਿਹੋ ਸਾਨੂੰ ਦਿਓ, ਅਸੀਂ ਆਪਣੇ ਪਿੰਡਾਂ ਦੇ ਗੁਰੂ ਘਰ ਦੇ ਸੁੱਖ ਆਸਣ ਵਾਲੇ ਕਮਰੇ ਤੇ ਸਤਿਗੁਰਾਂ ਦੇ ਪਲੰਘੇ ਸਾਹਿਬ ਤੇ ਨਾਲ ਚੌਰ ਸਾਹਿਬਾਂ ਵਾਸਤੇ ਇੱਕ ਅਲਮਾਰੀ ਤੇ ਬਸਤਰਾਂ ਵਾਸਤੇ ਅਲਮਾਰੀ ਹਫ਼ਤੇ ਵਾਰੀ। ਮੈਂ ਆਪਣੇ ਗੁਰ ਲਾਗੇ ਗੁਰੂ ਘਰ ਹੈ, ਅੱਠਾਂ ਖਾਨੇ ਵਾਲੀ ਅਲਮਾਰੀ ਹੈ, ਹਫ਼ਤੇ ਬਾਅਦ ਜਿਹੜਾ ਬਸਤਰ ਮਹਾਰਾਜ ਦਾ ਲਾਉਣੇ ਨੇ ਉਹ ਰੱਖੇ ਨੇ, ਲਿਖਿਆ ਉੱਤੇ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ। ਆਪਣੀ ਹੱਥੀਂ ਸੇਵਾ ਕਰਕੇ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ।